देखो, पंजाबी तो कहता है जो भैया का निकाल दो, लेकिन भैया बिन पंजाबी का गुजारा नहीं होना। हम लोग का पेट पर लात क्यों मारता है? हाँ, क्यों मारूंगा लात? जे गलती करता है, जे कसूर करता है, उसको का मारो।
ਆਪਣੇ ਪੰਜ ਪਿਆਰੇ ਸੀਗੇ, ਯੂਪੀ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ, ਪੰਜਾਬ ਦਾ ਸਿਰਫ ਇੱਕੋ ਪਿਆਰਾ ਸੀ ਆਪਣਾ। ਕਿਹਨੂੰ ਕਿਹਨੂੰ ਕੱਢੋਗੇ? ਅਸੀਂ ਪ੍ਰਵਾਸੀ ਕਿੱਦਾਂ ਹੋਏ? ਸਾਡੀ ਚੌਥੀ ਪੀੜ੍ਹੀ ਹੈ, ਅਸੀਂ ਹੁਣ ਵੀ ਪ੍ਰਵਾਸੀ ਹਾਂ। ਇਹ ਕਿਹੜੇ ਹਿਸਾਬ ਨਾਲ? ਮੇਰੇ ਡੈਡੀ 1960 'ਚ ਇੱਥੇ ਆ ਗਏ ਸੀ। ਅਸੀਂ ਪੜ੍ਹੇ ਇੱਥੇ ਹਾਂ, ਅਸੀਂ ਘਰ-ਬਾਰ ਇੱਥੇ ਕੀਤਾ, ਕਾਰੋਬਾਰ ਇੱਥੇ ਕੀਤਾ, ਅਸੀਂ ਟੈਕਸ ਇੱਥੇ ਦੇ ਰਹੇ ਹਾਂ, ਅਸੀਂ ਹੁਣ ਵੀ ਪ੍ਰਵਾਸੀ ਹਾਂ।
ਅਗਰ ਕਿਸੇ ਨੇ ਗਲਤੀ ਕਰਤੀ ਆ ਤਾਂ ਉਹਨੂੰ ਸਜ਼ਾ ਤਾਂ ਸਰਕਾਰ ਦੇਵੇ, ਬਾਕੀ ਬੰਦਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਕਹਿਣ ਦਾ ਮਤਲਬ ਜਿਹੜੇ ਬੰਦੇ ਗਲਤ ਵਾ ਉਹਨੂੰ ਸਜ਼ਾ ਮਿਲੇ।
ਇਹ ਨਹੀਂ ਗੱਲ ਹੁੰਦੀ, ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦਿਓ, ਪਰ ਇਦਾਂ ਨਹੀਂ ਹੈਗਾ ਸਾਰੇ ਭਈਏ ਗਲਤ ਆ, ਨਹੀਂ ਆਪਾਂ ਇਹਨਾਂ ਦੇ ਖਿਲਾਫ ਹੀ ਹੋ ਜਾਈਏ। ਉਹ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦਿਓ, ਦੇਣੀ ਚਾਹੀਦੀ ਆ, ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ, ਉਹਨੂੰ ਫਾਂਸੀ ਲੱਗਣੀ ਚਾਹੀਦੀ।
ਜੇ ਪੰਜ ਪਿਆਰਿਆਂ ਤੇ ਜਿਹੜੇ ਖਾਨਦਾਨ ਆ ਉਹਨਾਂ ਨੂੰ ਕੱਢ ਦੋਗੇ ਤੁਸੀਂ?
ਇੱਕ ਗੱਲ ਕਹਾਂ, ਇੱਕ ਬੰਦੇ ਕਰਕੇ ਸਾਰਿਆਂ ਨੂੰ ਬਾਈਕਾਟ ਕਰਨਾ ਗਲਤ ਹੈ, ਠੀਕ ਹੈ ਨਾ? ਕੋਈ ਵੀ ਬੰਦਾ ਦੇਖੋ ਜੀ, ਹਰ 100 ਵਿੱਚ ਇੱਕ ਬੰਦਾ ਜੇ ਗਲਤ ਵੀ ਹੈ, ਠੀਕ ਹੈ, ਇਹਦੇ ਕਰਕੇ ਸਾਰੇ 99 ਨੂੰ ਤੁਸੀਂ ਗਲਤ ਥੋੜ੍ਹਾ ਕਹਿ ਦੋਗੇ।
चौराहे पे, बीच चौराहे पे उसको ला के मतलब उसको चाहे तो गोली मार दो, चाहे फांसी लगवा दो।
ਜੇ ਆਪਣਾ ਇੰਗਲੈਂਡ ਚੱਲ ਜਾਈਏ, ਅਮਰੀਕਾ ਚੱਲ ਜਾਈਏ, ਯੂਪੀ ਚੱਲ ਜਾਈਏ, ਗੁਜਰਾਤ ਚੱਲ ਜਾਈਏ, ਉੱਥੇ ਪੰਜਾਬੀ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਮੁੱਦਾ ਜਿਹੜਾ ਹੈ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਲਗਾਤਾਰ ਮਤੇ ਪੈ ਰਹੇ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਉਹਨਾਂ ਦਾ ਬਾਈਕਾਟ ਕਰੋ। ਅੱਜ ਇਸ ਲਈ ਫਗਵਾੜੇ ਦੀ ਤੁਹਾਨੂੰ ਇਸ ਥਾਂ ਤੇ ਲੈ ਕੇ ਆਏ ਜਿੱਥੇ ਤੁਹਾਨੂੰ ਜ਼ਿਆਦਾਤਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬੀਆਂ ਨਾਲ ਬਹੁਤ ਗੱਲਾਂ ਕੀਤੀਆਂ ਨੇ, ਪ੍ਰਵਾਸੀਆਂ ਨਾਲ ਗੱਲਾਂ ਬਾਤਾਂ ਕਰੀਏ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਜਿੰਨੇ ਵੀ ਪ੍ਰਵਾਸੀ ਨੇ ਉਹਨਾਂ ਨਾਲ ਗੱਲਬਾਤ ਕਰੀਏ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਵਿਚਾਰ ਆ। ਤੁਹਾਨੂੰ ਉਹਨਾਂ ਦੇ ਵਿਚਾਰ ਸੁਣਾਵਾਂਗੇ। ਬਾਕੀ ਉਹਨਾਂ ਦੇ ਵਿਚਾਰ ਸੁਣਨ ਤੋਂ ਬਾਅਦ ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਵਿਚਾਰ ਬਣਦਾ, ਤੁਸੀਂ ਵੀ ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ।
विकास विकास।
भाई, आपका क्या नाम है?
मेरा कैलाश नाम।
अच्छा पाजी, आप क्या कहोगे जो पंजाब में भी एक कह लो कि रील चल रही है कि प्रवासियों को पंजाब से बाइकाट करो, क्या कहना चाहोगे जब एक होशियारपुर में घटना हुई उसके बाद ये जो चल पड़ी है?
जो किया उसके संग करो ना। अब एक करके सबको फिर कहना गलत बात है ना। मान लो कोई एक आदमी गलत काम किया तो उसको सारे सब कोई गलत थोड़ी है।
किया उसके सजा दिया जाए, दूसरे बंदों को तंग करने से कोई फ़ायदा नहीं, कोई बच्चा जाने वाला है नहीं यहाँ। हाँ, हिंदुस्तान है, हिंदुस्तान में सारे ही रह के रहेंगे। हाँ, नहीं।
ये तो इंडिया जी, सारे सारे का रहने का हक है यहाँ पे, ठीक है जी। जो बंदे ने कांड किया है उस बंदे को सज़ा देनी चाहिए। एक के करते सबको सज़ा नहीं होनी चाहिए ना, ये भी देखिए ना।
ਤੁਹਾਨੂੰ ਲੱਗਦਾ ਕਿ ਉਹਨੂੰ ਸਜ਼ਾ ਦਿੱਤੀ ਜਾਵੇ, ਬਾਕੀਆਂ ਨੂੰ ਇਦਾਂ ਦਾ ਕੋਈ ਤੰਗ ਪਰੇਸ਼ਾਨ ਨਾ?
हाँ जी, हाँ जी, हाँ जी, जो प्रशासन है उसको सज़ा दे।
ਤੇ ਜਿੱਥੇ ਇਹ ਕਹਿੰਦੇ ਆ ਕਿ ਨਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਬਾਈਕਾਟ ਕਰੋ, ਕਿ ਪ੍ਰਵਾਸੀਆਂ ਨੂੰ ਕਹੋ ਵੀ ਭਾਈ ਪੰਜਾਬ ਛੱਡ ਦਿਓ, ਤੁਹਾਡਾ ਇਹਦੇ ਤੇ ਕੀ ਵਿਚਾਰ ਹੈ, ਕੀ ਕਹਿਣਾ?
हाँ।
ਕਿਉਂਕਿ ਹੁਸ਼ਿਆਰਪੁਰ ਜਿਹੜਾ ਕਿ ਕੇਸ ਹੋਇਆ ਸੀਗਾ।
तब उधर पंजाबियाँ इधर कर दें और यूपी बिहार का उधर कर दें, इधर थोड़ी होता यार। ये तो हमारा ही देश है, मैं कौन से इंडिया से बाहर हूँ? हैं, मैं तो इंडिया में हूँ ना भाजी, ऐसे इंडिया तो बाहर थोड़ी है। हमारे यहाँ के मुल्क, यहाँ बंदे वहाँ गए हैं, वहाँ के बंदे यहाँ आए हैं। हमारा भी आधार कार्ड बना है, उनका भी आधार कार्ड बना है। तब यही हमारा विचार है कि वो वहाँ पर रहें, हम यहाँ पर रहें। जो गुनाहगार है उसको सज़ा दिया जाए।
तो पंजाब में एक लहर चल रही है कि प्रवासियों को पंजाब से बाइकाट कर दो, आपको पता है इस बात का?
हाँ, मालूम है।
क्या आपका क्या विचार है, आप क्या कहोगे इसके बारे में?
हमको क्या विचार है, जो जो करे उसका सजा दीजिए। सब लोग को सजा क्यों देंगे?
बाकी को क्यों बोल रहे हो आप, बोल रहे हो ना?
हाँ, बाकी क्यों सजा देना? जो गलती किया उसका सजा करो। हाँ।
बारे में विचार है जो अभी एक लहर चल रही है पंजाब में कि प्रवासियों को बाहर निकालो, उनका बाइकाट करो।
ये देखो, पंजाबी तो कहता है जो भैया का निकाल दो, लेकिन भैया बिन पंजाबी का गुजारा नहीं होना। ठीक है, जे अगर जे मारता है उसको का मारो, उसको का मुआओ। किसका बंदा बूढ़ी के दो परिवार रहता है, दो मुंडा, एक कत्ल करूँगा तो दो का थोड़ा मार देना, एक ही का मारूंगा। तो पंजाब में बे भैया रहला काम नहीं चलना है। जब भैया चल जाना तो जे कनाडा गया, दुबई गया, वो भी चलाऊगा, हाँ, वो भी आऊगा। हम लोग का यही है। हाँ।
ਕਹਿੰਦੇ ਜੀ ਇੱਥੋਂ, ਕਹਿੰਦੇ ਇੱਥੋਂ ਅਸੀਂ ਚੱਲ ਗਏ ਤਾਂ ਕੈਨੇਡਾ ਦੁਬਈ ਜਿਹੜੇ ਗਏ ਉਹ ਹੀ ਵਾਪਸ ਆਏ।
हाँ, बाहर जो गया है बड़का बड़का मुल्क, इतना इतना नोट कमा के आता है, वो भी वापस आ जाएगा इधर। हाँ, हम लोग का पेट पर लात क्यों मारता है? हाँ, क्यों मारूंगा लात? जे गलती करता है, जे खसूर करता है, उसको का मारो। एक चोर होता तो सारा चोर थोड़ा हो जाना नहीं।
ਨਮਸਕਾਰ ਜੀ।
ਨਮਸਤੇ ਜੀ।
ਕੀ ਨਾਂ ਤੁਹਾਡਾ ਜੀ?
ਬਸੰਤ ਕੁਮਾਰ ਜੀ।
ਅੱਛਾ, ਜਿਹੜਾ ਪੰਜਾਬ ਦੇ ਵਿੱਚ ਹੁਣ ਇਹ ਬੜੀ ਆਵਾਜ਼ ਚੱਲ ਰਹੀ ਹੈ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਦਾ ਬਾਈਕਾਟ ਕਰੋ, ਤੁਹਾਡਾ ਕੀ ਕਹਿਣਾ ਇਸ ਬਾਰੇ ਜੀ?
ਸਾਡਾ ਇਹ ਕਹਿਣਾ ਹੈ ਕਿ ਦੇਖੋ, ਪ੍ਰਵਾਸੀ ਜਿਹੜੇ ਆ ਮਜ਼ਦੂਰ ਬੰਦੇ ਆ, ਜਿਹੜੇ ਕੰਮ ਕਰਨ ਆਏ ਆ ਇੱਥੇ, ਕੋਈ ਇਦਾਂ ਦੀ ਗੱਲ ਨਹੀਂ। ਕੋਈ ਅਗਰ ਕਿਸੇ ਨੇ ਗਲਤੀ ਕਰਤੀ ਆ ਤਾਂ ਉਹਨੂੰ ਸਜ਼ਾ ਤਾਂ ਸਰਕਾਰ ਦੇਵੇ, ਬਾਕੀ ਬੰਦਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਕਹਿਣ ਦਾ ਮਤਲਬ ਜਿਹੜੇ ਬੰਦੇ ਗਲਤ ਆ ਉਹਨੂੰ ਸਜ਼ਾ ਮਿਲੇ, ਅਸੀਂ ਇਹ ਚਾਹੁੰਦੇ ਆ ਬਸ।
ਤੁਸੀਂ ਕਹਿੰਦੇ ਕਿ ਇਹੋ ਜਿਹਾ ਕੋਈ ਮਤਭੇਦ ਨਾ ਕੀਤਾ ਜਾਵੇ?
ਬਿਲਕੁਲ ਨਹੀਂ। ਅਸੀਂ ਦੇਖੋ ਆਪਾਂ ਭਾਰਤ ਦੇ ਬੰਦੇ ਆ ਆਪਾਂ, ਅਸੀਂ ਬਾਹਰੋਂ ਤਾਂ ਆਏ ਨਹੀਂ ਹੈਗੇ। ਤੇ ਮੇਰਾ ਤਾਂ ਜਨਮ ਇੱਥੇ ਦਾ ਆ।
ਅੱਛਾ, ਤੁਸੀਂ ਇੱਥੇ ਜਨਮੇ ਹੋ?
ਹਾਂਜੀ, ਪੜ੍ਹਿਆ ਲਿਖਿਆ ਮੈਂ ਇੱਥੇ ਦਾ, ਤੇ ਮੈਂ ਇੱਦਾਂ ਨਗਰ ਨਿਗਮ ਫਗਵਾੜਾ ਕਮੇਟੀ ਦਾ ਮੈਂਬਰ ਵੀ ਹੈਗਾ। ਇਹਦੇ ਬਾਅਦ ਪਹਿਲਾਂ ਮੈਂ ਸਿਵਲ ਹਸਪਤਾਲ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਰਹਿ ਚੁੱਕਾ।
ਠੀਕ ਹੈ। ਵੈਸੇ ਪਿਛੋਕੜ ਕਿੱਥੋਂ ਦਾ ਆਪਣਾ, ਬੈਕਗ੍ਰਾਉਂਡ ਕਿੱਥੋਂ ਦਾ?
ਦੇਖੋ, ਚਲੋ ਤੋਂ ਮੈਂ ਬਿਹਾਰ ਦਾ ਹਾਂ, ਇੱਦਾਂ ਦੀ ਗੱਲ ਨਹੀਂ।
ਨਹੀਂ, ਵੈਸੇ ਗੱਲ ਕਰ ਰਿਹਾ ਮੈਂ।
ਹਾਂ, ਬਹੁਤ ਚਾਰ ਪੀੜ੍ਹੀਆਂ ਸਾਡੀਆਂ ਇੱਥੇ ਹੋ ਗਈਆਂ। ਕਹਿਣ ਦਾ ਮਤਲਬ ਜੇ ਅਸੀਂ ਤਾਂ ਪੰਜਾਬ ਬਾਰੇ ਸੋਚੀਦਾ, ਪੰਜਾਬ 'ਚ ਰਹੀਦਾ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਾਡਾ ਤਰੱਕੀ ਕਰੇ, ਪਰ ਪਤਾ ਨਹੀਂ ਹੁਣ ਦੇਖੋ ਅੱਗੇ ਕੀ ਹੁੰਦਾ।
ਜੀ ਜੀ ਬਿਲਕੁਲ, ਕਿਉਂਕਿ ਦੇਖੋ ਇੱਕ ਕਿਸੇ ਵੱਲੋਂ ਕੋਈ ਕੁਕਰਮ ਕੀਤਾ ਗਿਆ ਹਨਾ,
ਹਾਂ, ਉਹਨੂੰ ਸਜ਼ਾ ਮਿਲੇ, ਕੋਈ ਵੀ ਹੋਵੇ, ਚਾਹੇ ਕਿਸੇ ਦਾ ਬੰਦਾ ਹੋਵੇ, ਚਾਹੇ ਉਹ ਜ਼ਰੂਰੀ ਨਹੀਂ ਹੈਗਾ ਕਿ ਬਿਹਾਰ ਯੂਪੀ ਦਾ ਹੋਵੇ, ਹੋਰ ਜਗ੍ਹਾ ਦਾ ਵੀ ਹੋਵੇ, ਚਾਹੇ ਇੱਥੇ ਦਾ ਵੀ ਹੋਵੇ, ਜਿਹੜਾ ਗਲਤ ਵਾ ਉਹ ਗਲਤ ਆ। ਹਾਂ, ਉਹਨੂੰ ਸਜ਼ਾ ਮਿਲੇ, ਸਰਕਾਰ ਉਹਨੂੰ ਸਜ਼ਾ ਦੇਵੇ, ਤੇ ਅਸੀਂ ਇਹੀ ਕਹਿੰਦੇ ਆ ਬਸ।
ਬਹੁਤ ਬਹੁਤ ਧੰਨਵਾਦ, thank you ਜੀ।
प्रवासी जो हो, बिहार हो चाहे यूपी हो, पंजाब भी आए हैं, काम करने आए, मजदूरी करते हैं। यहाँ जो सभी आदमी जो जो गलती किया है, किसी का कत्ल कर दिया है, चोरी करता है, लुटाई करता है, उसको पकड़ कर यदि मौके से पकड़ हो जाए, जब या तो पिंड पिंड में कैमरा लगा है, उसको पकड़ कर पूरे सजाए देना है। एक पैर काट दो, एक आँख निकाल दो और फिर उसको छोड़ दो। तरफ तरफ के साले यहाँ पे जो है, और सभी को जो भगाना है, तो ये तो सत्यानाश यानी बिहार, पंजाब, यूपी सारा जो है सभी पर सभी है। पंजाब ये नहीं है पंजाबी जो है पंजाबे बीच है, यूपी में भी है, बिहार में भी है, छत्तीसगढ़ में भी है, सभी। जब वो एक काउंट्री यदि बिहारी को भगाएगा, वो भी काउंट्री जो है वो पंजाबी को भगाएगा, ये विवाद बढ़ जाएगा।
आप कह रहे हो कि अगर यहाँ से बिहारी को भगाया तो उधर से बिहार वाले भी कह के पंजाबियों निकलो।
निकलो, ये अच्छा बात नहीं है। जो गलती किया है उसको जो है सजाए जैसे होता है वैसे बुरी तरह करो, चाहे जैसे वो मर्डर कर दो।
ਸਾਰੇ ਰੱਬ ਦੇ ਜੀ ਆ ਨਾ, ਗਲਤੀ ਕੋਈ ਵੀ ਇਨਸਾਨ ਕਰ ਸਕਦਾ। ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਚਾਹੀਦੀ ਆ ਬਿਲਕੁਲ। ਜਿਹਦਾ ਬੱਚਾ ਗਿਆ ਬਹੁਤ ਮਾੜਾ ਹੋਇਆ, ਮੰਨ ਲਓ ਇਹ ਤੋਂ ਮਾੜਾ ਕੀ ਹੋਣਾ, ਉਹਦਾ ਵਿਚਾਰੇ ਦਾ ਇਕੱਲਾ ਇਕੱਲਾ ਮੁੰਡਾ ਸੀ ਨਾ।
ਜੀ ਜੀ ਬਿਲਕੁਲ ਬਿਲਕੁਲ, ਛੋਟੇ ਛੋਟੇ ਦੋ ਬੱਚੇ ਆ ਜੀ ਉਹਦੇ।
ਤੇ ਮੰਨ ਲਓ ਜਿਹਦੇ ਨਾਲ ਹੁੰਦੀ ਉਹਨੂੰ ਪਤਾ ਹੁੰਦਾ ਨਾ, ਪਰ ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦਿਓ। ਸਾਰੇ ਭਈਏ ਗਲਤ ਨਹੀਂ ਹੈਗੇ, ਸਾਰੇ ਸਹੀ ਨਹੀਂ, ਸਾਰੇ ਪੰਜਾਬੀ ਗਲਤ ਨਹੀਂ ਹੈਗੇ, ਸਾਰੇ ਸਹੀ ਨਹੀਂ। ਆਪਾਂ ਵੀ ਪੰਜਾਬੀ ਬਾਹਰ ਜਾਂਦੇ ਹਾਂ, ਹਨਾ? ਜੇ ਹੁਣ ਸਾਡੇ ਤੋਂ ਗੋਰੇ ਨਫ਼ਰਤ ਕਰਨ, ਇਹਨਾਂ ਨੂੰ ਕੱਢੋ, ਇਹ ਨਹੀਂ ਗੱਲ ਹੁੰਦੀ। ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦਿਓ, ਪਰ ਇੱਦਾਂ ਨਹੀਂ ਹੈਗਾ ਸਾਰੇ ਭਈਏ ਗਲਤ ਆ, ਉਹ ਥੋੜ੍ਹੀ ਗੱਲ। ਹੁਣ ਇੱਥੇ ਕਿੰਨੇ ਇਹ ਵੀ ਰੱਬ ਦੇ ਜੀਅ ਆ, ਸਾਡੇ ਭੈਣ ਭਰਾਵਾਂ ਵਾਂਗਰ ਰਹਿੰਦੇ ਆ। ਇੱਕ ਇਨਸਾਨੀਅਤ ਨੂੰ ਪਹਿਲ ਦੇਣੀ ਚਾਹੀਦੀ ਆ।
ਇਹ ਨਹੀਂ ਆਪਾਂ ਇਹਨਾਂ ਦੇ ਖਿਲਾਫ ਹੀ ਹੋ ਜਾਈਏ। ਉਹ ਕੋਈ ਗਲਤੀ ਕਰਦਾ, ਉਹਨੂੰ ਸਜ਼ਾ ਦਿਓ, ਦੇਣੀ ਚਾਹੀਦੀ ਆ ਉਹਨੂੰ, ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ, ਉਹਨੂੰ ਫਾਂਸੀ ਲੱਗਣੀ ਚਾਹੀਦੀ ਬੰਦੇ ਨੂੰ। ਪਰ ਹੁਣ ਇਹਦਾ ਹੱਲ ਤਾਂ ਇਹੀ ਹੈ ਭਾਜੀ, ਬਾਕੀ ਸਰਕਾਰਾਂ ਕਰਨ ਜੋ ਕਰਦੀਆਂ, ਜੋ ਸਹੀ ਲੱਗਦਾ।
ਮੈਂ ਬਾਈ ਨਾਲ ਵੀ ਗੱਲਬਾਤ ਕਰ ਲੈਣਾ। ਬਾਈ, ਤੁਹਾਡਾ ਕੀ ਵਿਚਾਰ, ਤੁਸੀਂ ਕੀ ਕਹਿੰਦੇ ਹੋ ਕਿ ਦੇਖੋ ਉਸ ਹਿਸਾਬ ਦੇ ਨਾਲ ਤਾਂ ਇਹੀ ਕਿ ਕਈ ਪਿੰਡਾਂ 'ਚ ਮਤੇ ਪੈ ਗਏ ਆ, ਕਈਆਂ ਨੇ ਤਾਂ ਤਰੀਕਾ ਦੇ ਦਿੱਤੀ ਕਿ ਭਾਈ ਇੰਨੇ ਤੱਕ ਤੁਸੀਂ ਖਾਲੀ ਕਰ ਦਿਓ, ਕੋਈ ਪ੍ਰਵਾਸੀ ਘਰਾਂ 'ਚ ਦੁਕਾਨਾਂ 'ਚ ਵੀ ਨਾ ਰਵੇ ਤੇ ਕੋਈ ਕਿਰਾਏ ਤੇ ਵੀ ਨਾ ਰੱਖੇ।
ਨਹੀਂ ਭਾਜੀ, ਮਤਾ ਤਾਂ ਚਲੋ ਠੀਕ ਆ ਉਹਨਾਂ ਦਾ, ਮਤਾ ਨਹੀਂ ਗਲਤ।
ਨਹੀਂ, ਤੁਸੀਂ ਕਹਿੰਦੇ ਹੋ ਕਿ ਠੀਕ ਹੈ?
ਹਾਂ, ਮਤਾ ਠੀਕ ਹੈ।
ਤੁਸੀਂ ਹੱਕ ਇਸ ਗੱਲ ਦੀ ਤੁਸੀਂ ਹੱਕ ਚਾਹੁੰਦੇ ਹੋ ਕਿ ਹਾਂਜੀ ਪ੍ਰਵਾਸੀ ਕੱਢੋ?
ਸਮਝੇ ਨਹੀਂ, ਪ੍ਰਵਾਸੀ ਕੱਢੋ ਨਹੀਂ। ਹੁਣ ਜਿਹਨਾਂ ਕੋਲ ਆਧਾਰ ਕਾਰਡ, ਪੈਨ ਕੋਲ ਪ੍ਰੂਫ ਹੀ ਹੈ ਨਹੀਂ, ਉਹਨਾਂ ਨੂੰ ਤਾਂ ਕੱਢਣਾ ਚਾਹੀਦਾ ਕਿ ਨਹੀਂ? ਹੁਣ ਆਹ ਆਇਆ ਬੰਦੇ ਇੱਥੇ ਜੰਮੇ ਹੋ ਆ, ਹੁਣ ਇਹਨਾਂ ਦਾ ਤਾਂ ਪਤਾ ਸਾਨੂੰ ਕਿੱਦਾਂ ਦੇ ਬੰਦੇ ਆ। ਹੁਣ ਜਿਹੜੇ ਉੱਧਰੋਂ ਆਏ ਹੋ ਆ, ਕ੍ਰਾਈਮ ਕਰਕੇ ਆਏ, ਉੱਧਰ ਵੀ ਆਧਾਰ ਕਾਰਡ ਬਣੇ, ਇੱਧਰ ਵੀ ਬਣੇ, ਉਹ ਤਾਂ ਗਲਤ ਆ ਨਾ। ਉਹ ਗੱਲ ਹਾਂ, ਜ਼ਰੂਰੀ ਹੈ ਭਾਜੀ।
ਵੈਰੀਫਿਕੇਸ਼ਨ ਜ਼ਰੂਰੀ ਆ।
ਦੇਖੋ ਜੀ, ਇੱਕ ਗੱਲ ਕਹਾਂ, ਇੱਕ ਬੰਦੇ ਕਰਕੇ ਸਾਰਿਆਂ ਨੂੰ ਬਾਈਕਾਟ ਕਰਨਾ ਗਲਤ ਹੈ, ਠੀਕ ਹੈ ਨਾ? ਕੋਈ ਵੀ ਬੰਦਾ ਦੇਖੋ ਜੀ, ਹਰ 100 ਵਿੱਚ ਇੱਕ ਬੰਦਾ ਜੇ ਗਲਤ ਵੀ ਹੈ, ਠੀਕ ਹੈ, ਇਹਦੇ ਕਰਕੇ ਤੁਸੀਂ ਸਾਰੇ 99 ਨੂੰ ਤੁਸੀਂ ਗਲਤ ਥੋੜ੍ਹਾ ਕਹਿ ਦੋਗੇ, ਠੀਕ ਹੈ ਨਾ? ਇਹ ਲਈ ਜਿਹੜਾ ਗਲਤ ਹੈ ਹੁਣ ਬਿਲਕੁਲ ਸਜ਼ਾ ਦਿਓ ਤੇ ਇੱਦਾਂ ਫਾਂਸੀ ਫੂਸੀ ਨਾ ਸਜ਼ਾ, ਮੈਂ ਕਹਿੰਦਾ ਜਿੰਨਾ ਜਿੰਦਾ ਉਹਨੂੰ ਸਾੜ ਦਿਓ। ਜੇ ਇੰਨਾ ਗਲਤ ਕੰਮ ਕੀਤਾ, ਰੂਹ ਕੰਬ ਜਾਂਦੀ ਪਈ ਹੈ, ਠੀਕ ਹੈ ਨਾ? ਇੱਦਾਂ ਦੇ ਬੰਦਿਆਂ ਤੋਂ ਮੈਂ ਕਹਿੰਦਾ ਕਿ ਬਿਲਕੁਲ ਰਹਿਣ ਦਾ, ਕਿ ਮਤਲਬ ਮੈਂ ਕਹਿੰਦਾ ਉਹਨੂੰ ਦੇਸ਼ ਦੇ ਕਿਸੇ ਕੋਨੇ 'ਚ ਰਹਿਣ ਦਾ ਉਹਨੂੰ ਕੋਈ ਅਧਿਕਾਰ ਨਹੀਂ ਹੈ, ਪਰ ਇੱਕ ਬੰਦੇ ਕਰਕੇ ਸਾਰਿਆਂ ਨੂੰ ਗਲਤ
ਕਿਉਂਕਿ ਚਲੋ ਆਪਾਂ ਉਸ ਕੇਸ ਦੀ ਗੱਲ, ਜੇ ਮੈਂ ਵੈਸੇ ਥੋੜ੍ਹੀ ਥੋੜ੍ਹੀ ਗੱਲ ਤੋਂ ਮੈਨੂੰ ਗੱਲ ਯਾਦ ਆਈ, ਕਿਉਂਕਿ ਉਹ ਪਹਿਲਾਂ ਵੀ ਆਲਰੇਡੀ ਜੇਲ੍ਹ ਦੇ ਵਿੱਚ ਇਸੇ ਹੀ ਕਰਕੇ ਜਾ ਕੇ ਆਇਆ ਸੀ।
ਤੇ ਉਹਨੂੰ ਛੱਡਿਆ ਕਿਉਂ? ਉਹ ਇੱਦਾਂ ਦੇ ਬੰਦੇ ਨੂੰ ਛੱਡਣਾ ਚਾਹੀਦਾ ਹੀ ਨਹੀਂ। ਜੇ ਇੱਕ ਵਾਰ ਜੋ ਬੰਦਾ ਇੱਦਾਂ ਫੜ ਹੋ ਗਿਆ ਸੀ, ਠੀਕ ਹੈ ਨਾ, ਤਾਂ ਇੱਦਾਂ ਦੇ ਬੰਦੇ ਨੂੰ ਛੱਡਣਾ ਹੀ ਨਹੀਂ ਚਾਹੀਦਾ। ਤੇ ਇੱਦਾਂ ਦੇ ਬੰਦੇ ਕਦੇ ਸੁਧਰ ਵੀ ਨਹੀਂ ਸਕਦੇ ਆ, ਠੀਕ ਹੈ ਨਾ? ਇੱਦਾਂ ਦੇ ਬੰਦੇ ਕਦੇ ਸੁਧਰ ਨਹੀਂ, ਪਰ ਇੱਕ ਦੇ ਕਰਕੇ ਤੁਸੀਂ ਸਾਰਿਆਂ ਨੂੰ ਕਹੋ ਗਲਤ, ਤਾਂ ਉਹ ਸਭ ਗਲਤ ਹੈ ਸਰ, ਠੀਕ ਹੈ ਨਾ? ਬਾਕੀ ਮੰਨ ਲਓ ਆਪਾਂ ਪੰਜਾਬੀ ਭਰਾ ਹੈਗੇ ਆ, ਯੂਪੀ ਬਿਹਾਰ ਦੇ, ਸਾਰੇ ਜਣੇ ਹਰ ਪਾਸੇ ਦੂਜੇ ਏਰੀਆ ਜਾਂਦੇ ਆ ਕੰਮ ਕਰਨ ਨੂੰ, ਠੀਕ ਹੈ ਨਾ? ਪਰ ਇੱਕ ਦੇ ਕਰਕੇ ਸਾਰਿਆਂ ਨੂੰ ਜੇ ਗਲਤ ਕਹੋ ਤਾਂ ਫਿਰ ਗਲਤ ਹੈ ਨਾ ਜੀ।
ये बेचारा जिसने किया उसको मतलब चौराहे पे, बीच चौराहे पे उसको ला के मतलब उसको चाहे तो गोली मार दो, चाहे फांसी लगवा दो। और जिसने एक की वजह से आप चाहे तो पूरा एक के वजह से आप मतलब और प्रवासियों का आप गुनाह ठहरा तो नहीं सकते हो ना आप। एक के वजह से आप किसी को बोल नहीं सकते हो कि आप मतलब सभी सभी गलत हो सकते हैं। वैसे मतलब भारत में चाहे सारे देश में या मान लो कोई ना कोई हमेशा गलत होता है, कहीं ना कहीं रिलीजियस का कोई ना कोई गलती होता है। तो आप इसका मतलब ये तो थोड़ी ना कि एक बंदा आपका कोई गलत करे तो आप पूरा परिवार को या पूरे देश को ही गलत ठहरा दो आप। इसके लिए हम सहमत है बस।
अच्छा, तो आप ऐसे पीछे कहाँ से हो?
मैं तो ऐसे यूपी से हूँ।
अच्छा।
बस यूपी।
अभी यहीं पे रहते हो?
हाँ जी, मैं यहाँ पे सर मेरे डैडी को यहाँ पे लगभग लगभग 35 इयर्स हो गए हैं।
कितना समय हो गया तुम्हें यहाँ पे? अच्छा, उसके बाद आप भी यहीं आ गए हैं?
नहीं, यहाँ पे मैं पढ़ाई करता हूँ, यहाँ पे मेरा जन्म यहीं पे हुआ है। मतलब ਹਾਂਜੀ, ਸਾਰੇ ਦਾ ਇੱਥੇ ਸਾਰਿਆਂ ਦਾ ਹੋਇਆ, ਪੰਜਾਬ 'ਚ ਹੀ ਹੋਇਆ।
ਜਨਮ ਪੰਜਾਬ 'ਚ ਹੀ ਹੋਇਆ?
ਦੇਖੋ, ਇਹ ਜਿਹੜਾ ਪ੍ਰਵਾਸੀ ਸ਼ਬਦ ਹੈ, ਪਹਿਲਾਂ ਤਾਂ ਇਹ ਸ਼ਬਦ ਹੀ ਗਲਤ ਹੈ। ਅਸੀਂ ਆਪਣੇ ਦੇਸ਼ 'ਚ ਆ, ਅਸੀਂ ਪ੍ਰਵਾਸੀ ਕਿੱਦਾਂ ਹੋਏ? ਸਾਡੀ ਚੌਥੀ ਪੀੜ੍ਹੀ ਹੈ, ਅਸੀਂ ਹੁਣ ਵੀ ਪ੍ਰਵਾਸੀ ਹਾਂ। ਇਹ ਕਿਹੜੇ ਹਿਸਾਬ ਨਾਲ? ਇਹ ਮੁੱਦਾ ਹੀ ਗਲਤ ਹੈ, ਇਹ ਸ਼ਬਦ ਹੀ ਗਲਤ ਹੈ। ਅਸੀਂ ਪ੍ਰਵਾਸੀ ਕਿੱਦਾਂ ਹੋਏ?
ਤੁਸੀਂ ਕਹਿੰਦੇ ਤੁਹਾਡੀ ਚੌਥੀ ਪੀੜ੍ਹੀ ਇੱਥੇ ਹੈ?
ਬਿਲਕੁਲ, ਮੇਰੇ ਡੈਡੀ 1960 'ਚ ਇੱਥੇ ਆ ਗਏ ਸੀ। ਅਸੀਂ ਪੜ੍ਹੇ ਇੱਥੇ ਆ, ਅਸੀਂ ਘਰ-ਬਾਰ ਇੱਥੇ ਕੀਤਾ, ਕਾਰੋਬਾਰ ਇੱਥੇ ਕੀਤਾ, ਅਸੀਂ ਟੈਕਸ ਇੱਥੇ ਦੇ ਰਹੇ ਹਾਂ, ਅਸੀਂ ਹੁਣ ਵੀ ਪ੍ਰਵਾਸੀ ਹਾਂ। ਕਿਹੜੇ ਐਂਗਲ ਤੋਂ ਤੁਸੀਂ ਪ੍ਰਵਾਸੀ ਕਹਿ ਸਕਦੇ ਹੋ ਸਾਨੂੰ?
ਨੇ ਮਤਾ ਪਾਇਆ ਕਿ 15 ਤਰੀਕ ਦਾ ਉਹਨਾਂ ਨੇ ਕਿਹਾ ਵੀ ਆਸੇ ਆਪਣੇ ਪਿੰਡ ਨੂੰ ਕਹਿ ਤਾ ਕਿ 15 ਤਰੀਕ ਤੱਕ ਤੁਸੀਂ ਖਾਲੀ ਕਰ ਦਿਓ ਭਾਈ, ਜਿਹਨੇ ਕਿਰਾਏਦਾਰ ਰੱਖੇ ਆ, ਜਿਹਨੇ ਵੀ ਜਿੱਥੇ ਜਿੱਥੇ ਪ੍ਰਵਾਸੀ ਰਹਿੰਦੇ ਨੇ।
ਠੀਕ ਹੈ ਜੀ। ਤੇ ਇਹ ਮਸਲਾ ਜੇ ਆਪਣਾ ਇੰਗਲੈਂਡ ਚੱਲ ਜਾਈਏ, ਅਮਰੀਕਾ ਚੱਲ ਜਾਈਏ, ਯੂਪੀ ਚੱਲ ਜਾਈਏ, ਗੁਜਰਾਤ ਚੱਲ ਜਾਈਏ, ਉੱਥੇ ਪੰਜਾਬੀ ਨਹੀਂ ਹੈਗੇ?
ਨਹੀਂ, ਅਸੀਂ ਇਹ ਨਹੀਂ ਕਹਿੰਦੇ, ਵੈਰੀਫਿਕੇਸ਼ਨ ਕਰੋ ਹਨਾ। ਇੱਕ ਵੈਰੀਫਿਕੇਸ਼ਨ ਉੱਥੇ ਹੋਣਾ ਚਾਹੀਦਾ, ਜਿਹੜੇ ਬੰਦੇ ਪ੍ਰਵਾਸੀ ਇੱਥੇ ਆਉਂਦੇ ਆ, ਇੱਕ ਉੱਥੇ ਇੱਥੇ ਪੁਲਿਸ ਥਾਣੇ ਵੈਰੀਫਿਕੇਸ਼ਨ ਹੋਣਾ ਚਾਹੀਦਾ ਉਹਨਾਂ ਦਾ। ਜਿੱਦਾਂ ਰਿਕਾਰਡ ਹੁੰਦਾ ਨਾ, ਆਨਲਾਈਨ ਚੈੱਕ ਹੋਣਾ ਚਾਹੀਦਾ ਇਹਨਾਂ ਦਾ। ਹੈ ਸਰ, ਜਿਹੜਾ ਰਿਕਾਰਡ ਹੁੰਦਾ ਆ ਇਹਨਾਂ ਦਾ, ਆਨਲਾਈਨ ਚੈੱਕ ਹੋਣਾ ਚਾਹੀਦਾ ਕਿ ਇੱਕ ਵੈਰੀਫਿਕੇਸ਼ਨ ਜਿਹੜਾ ਬੰਦਾ ਉਧਰੋਂ ਆਉਂਦਾ ਆ, ਪੁਲਿਸ ਵੈਰੀਫਿਕੇਸ਼ਨ ਹੋਣਾ ਚਾਹੀਦਾ।
ਪੁਲਿਸ ਵੈਰੀਫਿਕੇਸ਼ਨ।
ਜਿਹੜਾ ਬੰਦਾ ਆਧਾਰ ਕਾਰਡ ਉੱਥੇ ਆਨਲਾਈਨ ਚੈੱਕ ਹੋ ਜਾਵੇ ਕਿ ਬੰਦਾ ਸਹੀ ਆ, ਗਲਤ ਆ। ਜਿਹੜਾ ਗਲਤ ਆ ਉਹਨੂੰ ਬਾਈਕਾਟ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਜਿਹੜਾ ਬੰਦਾ ਸਹੀ ਆ, ਰੋਟੀ ਪਾਣੀ ਆਪਣਾ ਇੱਥੇ ਕਰਦਾ ਆ, ਚਲਾਉਂਦਾ ਆ, ਇੱਕ ਕਮਾਉਂਦਾ ਤੇ ਚਾਰ ਬੰਦੇ ਖਿਲਾਉਂਦਾ ਆ, ਉਹ ਗਲਤ ਨਹੀਂ ਹੈਗਾ। ਠੀਕ ਹੈ, ਹਾਂਜੀ।
ਸਰ, ਜੋ ਗਲਤ ਹੈ ਉਹ ਗਲਤ ਹੈ। ਜੇ ਉਹਨੇ ਗਲਤੀ ਕੀਤੀ ਹੈ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਜਿੱਥੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਦੇ ਖਿਲਾਫ ਹਾਂ, ਤੁਹਾਡੇ ਨਾਲ ਆ। ਪਰ ਇਹ ਜਿਹੜਾ ਜਾਤੀਵਾਦ ਫੈਲਾਣਾ, ਖੇਤਰਵਾਦ ਫੈਲਾਣਾ, ਇਹ ਸਰਾਸਰ ਹੀ ਗਲਤ ਹੈ। ਤੁਸੀਂ ਦੱਸੋ, ਪੰਜ ਪਿਆਰੇ ਸੀਗੇ, ਕਿੱਥੇ ਕਿੱਥੇ ਦੇ ਸੀਗੇ? ਆਪਣੇ ਪੰਜ ਪਿਆਰੇ ਸੀਗੇ ਯੂਪੀ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ, ਪੰਜਾਬ ਦਾ ਸਿਰਫ ਇੱਕੋ ਪਿਆਰਾ ਸੀ ਆਪਣਾ। ਕਿਹਨੂੰ ਕਿਹਨੂੰ ਕੱਢੋਗੇ? ਜੇ ਪੰਜ ਪਿਆਰਿਆਂ ਦੇ ਜਿਹੜੇ ਖਾਨਦਾਨ ਆ, ਉਹਨਾਂ ਨੂੰ ਕੱਢ ਦੋਗੇ ਤੁਸੀਂ? ਯੂਪੀ ਦਾ ਸੀਗਾ ਸਭ ਤੋਂ ਪਹਿਲਾਂ ਜਿਹੜਾ ਖੜਨ ਵਾਲਾ ਬੰਦਾ ਸੀ, ਯੂਪੀ ਦਾ ਸੀ।
ਜੇ ਸਾਡੇ ਕੋਲ ਵੀ ਆਉਂਦਾ, ਅਸੀਂ ਵੀ ਵੜ ਸਕਦੇ ਹਾਂ ਉਹਨੂੰ। ਜੇ ਗਲਤ ਕੀਤਾ ਭਾਜੀ ਸਾਡੇ ਸਾਹਮਣੇ, ਅਸੀਂ ਉਹਦੇ ਨਾਲ ਤੁਹਾਡੇ ਨਾਲ ਖੜੇ ਆ, ਜਦੋਂ ਮਰਜ਼ੀ ਕਹਿ ਦਿਓ।
ਇਹ ਪੰਜਾਬ ਚੋਂ ਯੂਪੀ 'ਚ ਬੰਦੇ ਹੈਗੇ ਆ, ਸਾਡੇ ਦਿੱਲੀ 'ਚ ਬੰਦੇ ਹੈਗੇ ਆ, ਹਰਿਆਣੇ 'ਚ ਹੈਗੇ ਆ, ਮਹਾਰਾਸ਼ਟਰ 'ਚ ਚਲ ਜਾਓ, ਕਿੱਥੇ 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 ਪੰਜਾਬੀ ਨਹੀਂ ਹੈਗਾ, ਆਲ ਓਵਰ ਵਰਲਡ ਹੈਗੇ ਆ। ਹੁਣ ਇਹੀ ਚੀਜ਼ ਲੰਡਨ 'ਚ ਹੋਈ, ਇਹੀ ਚੀਜ਼ ਕੈਨੇਡਾ 'ਚ ਹੋਈ, ਉਦੋਂ ਕਿੰਨਾ ਰੋਸ ਪ੍ਰਦਰਸ਼ਨ ਕੀਤਾ ਵੀ ਸਾਨੂੰ ਬਾਹਰ। ਪੁਰਤਗਾਲ 'ਚ ਹੋਈ, ਪੁਰਤਗਾਲ 'ਚ ਲੇਟੈਸਟ ਅਜੇ 4-5 ਦਿਨ ਪਹਿਲਾਂ ਦੀ ਗੱਲ ਆ, ਕਿੱਡਾ ਵੱਡਾ ਰੋਸ ਪ੍ਰਦਰਸ਼ਨ ਹੋਇਆ, ਪੰਜਾਬੀਆਂ ਨੇ ਕੀਤਾ ਵੀ ਸਾਨੂੰ ਇੱਥੋਂ ਬਾਹਰ ਕੱਢਣ ਲੱਗੇ। ਪਰ ਨਹੀਂ ਆ ਇਹ, ਮੈਂ ਇਹ ਨਹੀਂ ਕਹਿੰਦਾ ਹਰ ਪਾਸੇ ਹੋ ਰਿਹਾ, ਸਾਡੇ ਫਗਵਾੜੇ 'ਚ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ, ਕਿਸੇ ਨੇ ਕੋਈ ਫਗਵਾੜਾ ਪੂਰਾ ਸ਼ਾਂਤ ਆ, ਪੂਰਾ, ਸਾਰੇ ਬੰਦੇ ਮਿਲ ਜੁਲ ਕੇ ਰਹਿੰਦੇ ਆ, ਕਿਸੇ ਨੇ ਉਹ ਨਹੀਂ ਕੀਤਾ।
ਪੂਰਾ ਸਾਡਾ ਫਗਵਾੜਾ ਸ਼ਾਂਤ ਹੈ। ਮੀਡੀਆ ਤੋਂ ਇਹ ਅਪੀਲ ਹੈ ਵੀ ਜੋ ਜਿੱਦਾਂ ਹੈਗਾ ਉੱਦਾਂ ਰਹਿਣ ਦੇਵੇ। ਅਸੀਂ ਬਹੁਤ ਸ਼ਾਂਤੀਪੂਰਵਕ ਰਹਿ ਰਹੇ ਹਾਂ। ਸਾਡੇ ਪੰਜਾਬੀ ਦੋਸਤ, ਅਸੀਂ ਬਿਲਕੁਲ ਸ਼ਾਂਤੀਪੂਰਵਕ ਹੈਗੇ ਹਾਂ। ਪੰਜਾਬ 'ਚ ਕੋਈ 19-21 ਘਟਨਾ ਵੀ ਨਹੀਂ ਹੋਈ ਤੇ ਇਸ ਚੀਜ਼ ਨੂੰ ਹੁਣ ਮੈਂ ਤਾਂ ਕਹਿੰਦਾ ਇਸ ਚੈਪਟਰ ਨੂੰ ਕਲੋਜ਼ ਕੀਤਾ ਜਾਵੇ।
ਦੋ ਚਾਰ ਏਰੀਏ ਹੈਗੇ ਆ ਇਦਾਂ ਦੇ।
ਕਿਉਂਕਿ ਦੇਖੋ, ਇਸੇ ਲਈ ਅਸੀਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਿਉਂ ਕਰਨਾ ਹੈ, ਕਿਉਂਕਿ ਅਫਵਾਹਾਂ ਬਹੁਤ ਹੁੰਦੀਆਂ, ਗੱਲਾਂ ਬਹੁਤ ਨਿਕਲ ਕੇ ਆਉਂਦੀਆਂ, ਤੇ ਜੇ ਅਸੀਂ ਆਪ ਲੋਕਾਂ 'ਚ ਵਿਚਰਦੇ ਆ, ਇਹਦਾ ਮਤਲਬ ਹੀ ਇਹ ਆ ਕਿ ਕੋਈ ਗਲਤ ਖਬਰ ਨਾ ਸਾਹਮਣੇ ਜਾਵੇ।
ਤੁਹਾਡੇ ਨਾਲ ਗੱਲਾਂ ਬਾਤਾਂ ਕਿਉਂ ਕਰਨ ਅਸੀਂ ਸੜਕ ਤੇ ਕਿਉਂ ਨਹੀਂ, ਅਸੀਂ ਸਟੂਡੀਓ 'ਚ ਬਹਿ ਕੇ ਖਬਰ ਬੋਲ ਸਕਦੇ ਹਾਂ, ਅਸੀਂ ਧੁੱਪੇ ਤੁਹਾਡੇ ਕੋਲ ਕਿਉਂ ਆਏ ਹਾਂ ਕਿ ਨਹੀਂ ਜੀ, ਆਪਸ ਪਬਲਿਕ ਦੇ ਨਾਲ ਗੱਲਬਾਤ ਕਰੋਗੇ। ਹਾਂਜੀ, ਆਮ ਲੋਕਾਂ ਦੇ ਕੀ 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 ਵਿਚਾਰ ਨੇ ਤੁਹਾਡੇ, ਇਸ ਲਈ ਤੁਹਾਡੇ ਸਾਰੇ ਵਿਚਾਰ ਕਰਨ ਆਏ ਹਾਂ ਅਸੀਂ। ਗੱਲਬਾਤ ਕੀਤੀ, ਅਲੱਗ-ਅਲੱਗ ਵਿਚਾਰ ਸਾਹਮਣੇ ਆਏ, ਜਿੰਨੇ ਇੱਥੇ ਆਸ-ਪਾਸ ਸਾਨੂੰ ਪ੍ਰਵਾਸੀ ਮਿਲੇ ਉਹਨਾਂ ਨਾਲ ਵੀ ਗੱਲਬਾਤ ਕੀਤੀ। ਇਹਨਾਂ ਸਾਰੀਆਂ ਗੱਲਾਂ ਸੁਣ ਕੇ ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਵਿਚਾਰ ਬਣਦਾ? ਜਿੰਨੇ ਵੀ ਲੋਕ ਵੀਡੀਓ ਦੇਖ ਰਹੇ ਨੇ ਨਾ, ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣੇ ਆ। ਘਰੇ ਬੈਠ ਕੇ ਅਸੀਂ ਆਪਸ 'ਚ ਗੱਲਾਂ ਬਾਤਾਂ ਕਰਦੇ, ਉਹਨਾਂ ਕੁਛ ਨਹੀਂ ਹੋਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਕੇ, ਸ਼ੇਅਰ ਕਰਨ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਿਰਕਾਰ ਤੁਹਾਨੂੰ ਇਹਨਾਂ ਦੇ ਵਿਚਾਰ ਕਿਹੋ ਜਿਹੇ ਲੱਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।